ਰਾਤੋ ਰਾਤ Aam Aadmi Party ਦੇ ਵਿਧਾਇਕਾਂ ਦੇ ਫੋਨ ਦੀਆਂ ਘੰਟੀਆਂ ਵੱਜੀਆਂ ਤੇ ਸੁਨੇਹੇ ਲੱਗ ਗਏ ਕਿ ਭਾਈ ਤੁਹਾਨੂੰ ਕੱਲ ਮੁੱਖ ਮੰਤਰੀ Bhagwant Maan ਹੋਣਾ ਨੇ ਮੀਟਿੰਗ ਲਈ ਬੁਲਾਇਆ। ਹਾਲਾਂਕਿ ਪਹਿਲਾ ਖਬਰ ਇਹ ਸੀ ਕਿ 14 ਅਗਸਤ ਨੂੰ ਮੰਤਰੀ ਮੰਡਲ ਦੀ ਬੈਠਕ ਜਿਹੜੀ ਆ Bhagwant Maan ਨੇ ਬੁਲਾਈ ਹੈ ਔਰ ਉਹ 5-6 ਮਹੀਨਿਆਂ ਬਾਅਦ ਬੈਠਕ ਹੋਣ ਜਾ ਰਹੀ, ਉਹ ਤਾਂ ਹੋਣ ਹੀ ਜਾ ਰਹੀ ਹੈ। ਪਰ 12 ਅਗਸਤ ਦੀ ਰਾਤ ਨੂੰ ਅਚਾਨਕ ਅਜਿਹਾ ਕੀ ਹੋ ਗਿਆ ਕਿ 13 ਅਗਸਤ ਨੂੰ ਐਮਰਜੈਂਸੀ ਦੇ ਵਿੱਚ ਵਿਧਾਇਕਾਂ ਦੀ ਬੈਠਕ ਜਿਹੜੀ ਆ ਬੁਲਾਉਣੀ ਪੈ ਗਈ। ਇਸ ਤੇ ਬਹੁਤ ਅਹਿਮ ਜਿਹੜੀ ਆ ਚਰਚਾ ਕਰਨੀ ਹੈ ਕਿ ਆਖਰ ਕੀ ਚੱਕਰ ਪੈ ਗਿਆ ਕਿ ਐਮਰਜੈਂਸੀ ਬੈਠਕ ਵਿਧਾਇਕਾਂ ਦੀ ਬੁਲਾਈ ਗਈ ਹੈ। ਇਸ ਤੇ ਅਹਿਮ ਚਰਚਾ ਕਰਾਂਗੇ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅੱਜ ਰਾਮ ਰਹੀਮ ਸਵੇਰੇ ਸਵੇਰੇ ਜੇਲ੍ਹ ਤੋਂ ਬਾਹਰ ਆ ਗਿਆ, ਕਿਉਂਕਿ ਉਹਨੂੰ ਇੱਕ ਵਾਰ ਫਿਰ ਤੋਂ ਜਿਹੜੀ ਆ ਫਰਲੋ ਮਿਲ ਗਈ ਹੈ। ਹੁਣ ਇਸ ਫਰਲੋ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਆ, ਕਿਉਂਕਿ ਹਰਿਆਣਾ ਦੇ ਵਿੱਚ ਚੋਣਾਂ ਨੇ ਔਰ ਹਾਈ ਕੋਰਟ ਨੇ ਕਿਹਾ ਸੀ ਕਿ ਹਰਿਆਣਾ ਸਰਕਾਰ ਆਪਣੇ ਤੌਰ ਤੇ ਇਹਦੇ ਤੇ ਫੈਸਲਾ ਜਿਹੜੀ ਆ ਉਹ ਲੈ ਸਕਦੀ ਹੈ ਔਰ ਹਰਿਆਣਾ ਸਰਕਾਰ ਨੇ ਫੈਸਲਾ ਲੈ ਲਿਆ ਤੇ ਰਾਮ ਰਹੀਮ ਨੂੰ ਫਰਲੋ ਦੇ ਦਿੱਤੀ ਹੈ। ਤੇ ਹੁਣ ਮੁੱਖ ਮੰਤਰੀ Bhagwant Maan, ਜਿਹੜੇ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਔਰ ਇਸ ਬੰਦੇ ਨੂੰ ਉਹਦਾ ਦੋਸ਼ੀ ਜਿਹੜਾ ਉਹ ਮੰਨਿਆ ਗਿਆ, ਕੀ Bhagwant Maan ਜਿਹੜੇ ਕਿ ਹਰਿਆਣੇ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਆ, ਕੀ ਇਸ ਗੁਰੂ ਦੇ ਦੋਖੀ ਦੇ ਬਾਰੇ ਲੋਕਾਂ ਨੂੰ ਉੱਥੇ ਅਵੇਅਰ ਕਰਨਗੇ? ਹਰਿਆਣੇ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਉਸ ਪੈਰੋਲ ਦਾ ਜਿਹੜਾ ਉਹ ਵਿਰੋਧ ਕਰਨਗੇ, ਜਾਂ ਫਿਰ ਵੋਟਾਂ ਦੇ ਕਰਕੇ ਇੱਕ ਵਾਰ ਫਿਰ ਗੁਰੂ ਸਾਹਿਬ ਨੂੰ ਵੀ ਭੁੱਲ ਕੇ ਸਿਰਫ ਵੋਟਾਂ ਦੇ ਚੱਕਰ 'ਚ ਇਸ ਸਾਧ ਦੇ ਖਿਲਾਫ ਕੋਈ ਆਵਾਜ਼ ਨਹੀਂ ਚੁੱਕਣਗੇ? ਉਧਰ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ, ਜਿਹੜੇ ਕਿ ਪੰਜਾਬ ਦੇ ਪ੍ਰਧਾਨ ਨੇ, ਔਰ ਕੀ ਉਹ ਇਸ ਦੋਖੀ ਦੇ ਖਿਲਾਫ ਆਵਾਜ਼ ਚੁੱਕਣਗੇ, ਆਪਣੀ ਪਾਰਟੀ ਦੇ ਵਿੱਚ ਇਹ ਆਵਾਜ਼ ਰੱਖਣਗੇ ਕਿ ਭਾਈ ਤੁਸੀਂ ਇਸ ਬੰਦੇ ਨੂੰ ਕਿਉਂ ਜਿਹੜੀ ਆ ਉਹ ਪੈਰੋਲ ਦੇ ਰਹੇ ਆ, ਇੱਥੇ ਵੱਡੇ ਵੱਡੇ ਦਾਅਵੇ ਕਰ ਰਹੇ ਆ, ਜੇ ਕੋਈ ਗੁਰੂ ਦੇ ਨਾਲ ਹੀ ਨਹੀਂ ਖੜ ਰਿਹਾ ਤਾਂ ਫਿਰ ਲੋਕਾਂ ਦੇ ਨਾਲ ਇਹ ਲੀਡਰ ਕਿੱਥੋਂ ਖੜਨਗੇ? ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ ਕਿ ਪਿੱਛੇ ਕੌਣ ਹੈ, ਕਿਵੇਂ ਜਿਹੜੀ ਆ ਫਰਲੋ ਮਿਲ ਰਹੀ ਹੈ। ਉਧਰ ਪੰਜਾਬ ਸਰਕਾਰ ਦੇ ਉੱਪਰ ਕਹਿੰਦੇ ਕਿ 1100 ਕਰੋੜ ਦਾ ਵਿੱਤੀ ਬੋਝ ਪੈ ਗਿਆ, ਕਿਉਂ ਪੈ ਗਿਆ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ ਚੁੱਪ ਚਪੀਤੇ ਕਹਿੰਦੇ ਕਿ ਪੰਜਾਬ ਦੇ ਸਰਕਾਰੀ ਕਾਲਜ ਪ੍ਰਾਈਵੇਟ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਕਿਉਂ ਔਰ ਇਹ ਕਿੰਨਾ ਕੁ ਨੁਕਸਾਨ ਇਹਦੇ ਨਾਲ ਹੋਣ ਜਾ ਰਿਹਾ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਨੇ, ਸਭ ਤੋਂ ਪਹਿਲਾਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ Bhagwant Maan ਉਹਨਾਂ ਨੇ ਇੱਕ ਬੈਠਕ ਜਿਹੜੀ ਆ ਉਹ ਵਿਧਾਇਕਾਂ ਦੀ ਸੱਦ ਲਈ ਹੈ। ਹਾਲਾਂਕਿ ਪਹਿਲਾਂ ਚਰਚਾ ਇਹ ਸੀ ਕਿ ਬੈਠਕ ਜਿਹੜੀ ਹੈ ਉਹ 14 ਅਗਸਤ ਨੂੰ ਮੰਤਰੀ ਮੰਡਲ ਦੀ ਹੋਣੀ ਹੈ, ਜਿਹੜੀ ਕਿ ਕਈ ਮਹੀਨੇ ਤੱਕ ਦੀ ਜਿਹੜੀ ਉਹ ਨਹੀਂ ਹੋਈ ਸੀ, ਆਪਾਂ ਉਹ ਤੇ ਸਵਾਲ ਵੀ ਚੁੱਕਿਆ ਸੀ, ਔਰ ਹੁਣ ਉਹ 14 ਅਗਸਤ ਨੂੰ ਜਿਹੜੀ ਬੈਠਕ ਹੋਣ ਜਾ ਰਹੀ ਹੈ। ਪਰ ਅਚਾਨਕ ਇਹੋ ਜਿਹਾ ਕੀ ਹੋ ਗਿਆ ਕਿ 12 ਅਗਸਤ ਦੀ ਰਾਤ ਨੂੰ ਅਚਾਨਕ ਵਿਧਾਇਕਾਂ ਦੇ ਫੋਨ ਵੱਜਦੇ ਆ, ਫੋਨ ਦੀਆਂ ਘੰਟੀਆਂ ਵੱਜਦੀਆਂ ਨੇ ਤੇ 13 ਅਗਸਤ ਦੀ ਜਿਹੜੀ ਆ ਉਹ ਮੀਟਿੰਗ ਰੱਖ ਲਈ ਜਾਂਦੀ ਹੈ ਵਿਧਾਇਕਾਂ ਦੇ ਨਾਲ। ਕਿਵੇਂ ਦੇਖਦੇ ਹੋ ਇਹ ਮੀਟਿੰਗ ਜਿਹੜੀ ਹੈ, ਇਸ ਮੀਟਿੰਗ ਦੇ ਕੀ ਮਾਇਨੇ ਨੇ, ਇਸ ਤਰੀਕੇ ਨਾਲ ਐਮਰਜੈਂਸੀ ਜਿਹੜੀ ਸੱਦੀ ਗਈ ਹੈ?
ਜੀ ਸੁਖਵਿੰਦਰ ਜੀ, ਜਦੋਂ Aam Aadmi Party ਸੱਤਾ ਵਿੱਚ ਪੰਜਾਬ ਵਿੱਚ ਆਉਂਦੀ ਹੈ ਤੇ ਮੁੱਖ ਮੰਤਰੀ Bhagwant Maan ਸਭ ਤੋਂ ਪਹਿਲਾਂ ਇਹ ਐਲਾਨ ਕਰਦੇ ਆ ਕਿ ਹਰ ਤੀਜੇ ਮਹੀਨੇ ਜਾਂ ਚੌਥੇ ਮਹੀਨੇ ਵਿਧਾਇਕਾਂ ਨਾਲ ਗੱਲਬਾਤ ਕਰਕੇ ਸਰਕਾਰ ਦੀ ਜ਼ਮੀਨੀ ਹਕੀਕਤ ਦਾ ਪਤਾ ਲਗਾਇਆ ਜਾਵੇਗਾ ਕਿ ਹਾਂ, ਸਰਕਾਰ ਦੇ ਪ੍ਰਤੀ ਲੋਕਾਂ ਦਾ ਨਜ਼ਰੀਆ ਕਿਹੋ ਜਿਹਾ ਹੈ। ਤੇ ਮੇਰਾ ਖਿਆਲ ਹੈ ਕਿ ਇਹ ਦੂਸਰੀ ਜਾਂ ਤੀਸਰੀ ਮੀਟਿੰਗ ਆ ਜਿਹੜੀ ਉਹਨਾਂ ਨੇ ਵਿਧਾਇਕਾਂ ਨਾਲ ਅਚਨਚੇਤ ਜਿਹੜੀ ਰੱਖੀ ਹੈਗੀ ਹੈ। ਤਾਂ ਹੁਣ ਇਸ ਅਚਨਚੇਤੀ ਮੀਟਿੰਗ ਦਾ ਜਿਹੜੇ ਤੁਸੀਂ ਪੁੱਛਿਆ ਕਿ ਇਸ ਦਾ ਕੀ ਕਾਰਨ ਹੋ ਸਕਦਾ, ਸਿੱਧੂ ਸਾਹਿਬ, ਕਾਰਨ ਤੇ ਸਪਸ਼ਟ ਆ। ਕੱਲ੍ਹ ਜਿਸ ਤਰੀਕੇ ਨਾਲ ਕਾਫੀ ਲੰਮੇ ਅਰਸੇ ਤੋਂ ਬਾਅਦ ਕੈਬਨਿਟ ਦੀ ਜਿਹੜੀ ਮੀਟਿੰਗ ਜਿਹੜੀ ਉਹ ਰੱਖੀ ਗਈ ਆ, ਔਰ ਉਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਦੇ ਸੰਬੰਧੀ ਜਿਹੜੇ ਮਹੱਤਵਪੂਰਨ ਏਜੰਡੇ ਨੇ ਜੇ ਹੋ ਸਕਦੇ, ਉਹਨਾਂ ਦੇ ਸੰਬੰਧੀ ਅਸੀਂ ਰਾਤ ਦੇ ਪ੍ਰੋਗਰਾਮ 'ਚ ਅਸੀਂ ਗੱਲ ਕੀਤੀ। ਹੁਣ ਉਹਦੇ ਵਿੱਚ ਸਭ ਤੋਂ ਪ੍ਰਮੁੱਖ ਮੁੱਦਾ ਜਿਹੜਾ ਸਿੱਧੂ ਸਾਹਿਬ ਆ, ਉਹ ਪੰਚਾਇਤੀ ਚੋਣਾਂ ਨੂੰ ਲੈ ਕੇ ਹੈਗਾ। ਤੇ ਬੀਤੇ ਲੰਮੇ ਸਮੇਂ ਤੋਂ Aam Aadmi Party ਦੇ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਇਹ ਸ਼ਿਕਾਇਤ ਰਹੀ ਆ ਕਿ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਦੇ ਪ੍ਰਤੀ ਨਜ਼ਰੀਆ ਜਿਹੜਾ ਆ ਉਹ ਠੀਕ ਨਹੀਂ ਰਿਹਾ, ਮਿਲ ਵਰਤਣ ਵਾਲਾ ਨਹੀਂ ਰਿਹਾ, ਤੇ ਈਵਨ ਕਿ ਜਦੋਂ ਉਹਨਾਂ ਨੂੰ ਉਹ ਮਿਲਣ ਜਾਂਦੇ ਆ ਉਹਨਾਂ ਨੂੰ ਟਾਈਮ ਜਿਹੜਾ ਉਹ ਨਹੀਂ ਦਿੱਤਾ ਜਾਂਦਾ। ਈਵਨ ਕਿ ਪੰਜਾਬ ਦੇ ਜਿਹੜੇ ਸਾਬਕਾ ਗਵਰਨਰ ਸਨ ਬਨਵਾਰੀ ਲਾਲ ਪੁਰੋਹਿਤ ਹੁਣੀ, ਉਹਨਾਂ ਨੇ ਵੀ ਇਸ ਗੱਲ ਤੇ ਉੱਤੇ ਆਪਣੇ ਜਾਣ ਸਮੇਂ ਇਹ ਗੱਲ ਕਹੀ ਸੀ ਕਿ ਮੁੱਖ ਮੰਤਰੀ ਸਾਹਿਬ ਤਾਂ ਬਿਜ਼ੀ ਆਦਮੀ ਆ, ਇਹ ਤਾਂ ਆਪਣੇ ਅਧਿਕਾਰੀਆਂ ਜਾਂ ਆਪਣੇ ਵਿਧਾਇਕਾਂ ਨੂੰ ਨਹੀਂ ਮਿਲਦੇ। ਤਾਂ ਇਸ ਗੱਲ ਦਾ ਭਲੀ ਭਾਂਤ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਯਾਦ ਜ਼ਰੂਰ ਹੈਗਾ ਕਿ ਹਾਂ ਵੀ ਵਿਧਾਇਕਾਂ ਦਾ ਉਹਨਾਂ ਦੇ ਪ੍ਰਤੀ ਆਕਰੋਸ਼ ਜਿਹੜਾ ਆ ਮਨ 'ਚ ਕਿਤੇ ਨਾ ਕਿਤੇ ਹੈਗਾ, ਤੇ ਸ਼ਾਇਦ ਇਸੇ ਹੀ ਕਾਰਨ ਉਹਨਾਂ ਦੇ ਮਨ ਦੀ ਅੰਦਰ ਦੀ ਨਾਰਾਜ਼ਗੀ ਨੂੰ ਦੂਰ ਕਰਨ ਕਰਕੇ ਜਿਹੜੀ ਅੱਜ ਦੀ ਇਹ ਮੀਟਿੰਗ ਜਿਹੜੀ ਆ ਉਹ ਸੱਦੀ ਗਈ। ਔਰ ਬਕਾਇਦਾ ਤੌਰ ਤੇ ਮੀਟਿੰਗ ਤੋਂ ਬਾਅਦ ਇਹ ਵੀ ਗੱਲ ਕੀਤੀ ਗਈ ਹੈ ਕਿ ਵਿਧਾਇਕਾਂ ਨੂੰ ਲੰਚ ਜਿਹੜਾ ਉਹ ਦਿੱਤਾ ਜਾਣਾ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਇਸ ਸਮੇਂ ਆਪਣੇ ਵਿਧਾਇਕਾਂ ਨੂੰ ਡਿਨਰ ਡਿਪਲੋਮੇਸੀ ਦੇ ਤਹਿਤ ਰਾਤ ਦਾ ਜਿਹੜਾ ਖਾਣਾ ਜਿਹੜਾ ਉਹ ਖਵਾਉਂਦੇ ਹੁੰਦੇ ਸੀ। ਹੁਣ ਤੁਸੀਂ ਇਹ ਪ੍ਰਸ਼ਨ ਕੀਤਾ ਕਿ ਇਸ ਮੀਟਿੰਗ ਨੂੰ ਸੱਦਣ ਦਾ ਕਾਰਨ ਕੀ ਹੈ। ਕਾਰਨ ਸਿੱਧੂ ਸਾਹਿਬ ਇਹੋ ਹੀ ਆ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ Aam Aadmi Party ਦੀ ਹਾਰ ਪੰਜਾਬ ਵਿੱਚ ਹੁੰਦੀ ਆ ਔਰ ਜਿਸ ਤਰੀਕੇ ਦੇ ਨਾਲ Aam Aadmi Party ਦੀ ਸਥਿਤੀ ਦਿਨ ਬ ਦਿਨ ਪਤਲੀ ਪੈਂਦੀ ਜਾ ਰਹੀ, ਜਲੰਧਰ ਦੀ ਇੱਕ ਜਿਮਨੀ ਚੋਣ ਨੂੰ ਜਿੱਤਣ ਵਾਸਤੇ ਮੁੱਖ ਮੰਤਰੀ ਸਾਹਿਬ ਦਾ ਪੂਰਨ ਤੌਰ ਤੇ ਜਿਹੜਾ ਜ਼ੋਰ ਲੱਗ ਗਿਆ। ਪਰ ਇਸ ਦੇ ਉਲਟ ਮੁੱਖ ਮੰਤਰੀ ਸਾਹਿਬ ਹੁਣ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਹੋਣੀਆਂ ਨੇ ਉਹਨਾਂ ਦੇ ਵਿੱਚ Aam Aadmi Party ਦਾ ਜਿਹੜਾ ਪ੍ਰਦਰਸ਼ਨ ਆ ਉਹ ਸ਼ਾਨਦਾਰ ਰਹੇ। ਤਾਂ ਇਸੇ ਤਹਿਤ ਹੀ ਵਿਧਾਇਕਾਂ ਨੂੰ ਅੱਜ ਇਹ ਮੀਟਿੰਗ ਸੱਦ ਕੇ ਉਹਨਾਂ ਦੇ ਅੰਦਰਲੀ ਗੱਲ ਜਿਹੜੀ ਆ ਉਹ ਪੁੱਜੀ ਜਾਏਗੀ ਔਰ ਨਾਲ ਹੀ ਨਾਲ ਉਹਨਾਂ ਦੇ ਜਿਹੜੇ ਰੋਸੇ ਨੇ, ਉਹਨਾਂ ਦੇ ਜਿਹੜੇ ਸ਼ਿਕਵੇ ਨੇ, ਖਾਸ ਤੌਰ ਤੇ ਵਿਧਾਇਕਾਂ ਦੇ, ਉਹਨਾਂ ਨੂੰ ਦੂਰ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਜਾਵੇਗਾ। ਕਿਉਂਕਿ ਕਿਸੇ ਵੀ ਰਾਜ ਦੀ ਜਿਹੜੀ ਹੇਠਲੀ ਲੋਕਤੰਤਰ ਦੀ ਪ੍ਰਣਾਲੀ ਪੰਚਾਇਤਾਂ ਹੁੰਦੀਆਂ ਨੇ, ਤੇ ਜੇਕਰ ਪੰਚਾਇਤਾਂ ਕਿਸੇ ਵੀ ਪਾਰਟੀ ਦੀਆਂ ਮਜ਼ਬੂਤ ਬਣਦੀਆਂ ਨੇ ਤਾਂ ਸਿੱਧੂ ਸਾਹਿਬ ਫਿਰ ਉੱਪਰ ਤੱਕ ਉਸ ਦਾ ਪ੍ਰਭਾਵ ਜਿਹੜਾ ਉਹ ਜਾਂਦਾ ਆ। ਤੇ ਸ਼ਾਇਦ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੋ ਜਿਹੀ ਸ਼ਰਮਨਾਕ ਹਾਰ ਜਿਹੜੀ ਆ Aam Aadmi Party ਦੀ ਹੋਈ ਆ, ਉਹ ਵੀ ਉਦੋਂ ਕਿ ਜਦੋਂ ਉਹ ਸੱਤਾਧਾਰੀ ਧਿਰ ਹੋਵੇ ਤੇ ਕੇਵਲ ਤੇ ਕੇਵਲ 3 ਸੀਟਾਂ ਲੈ ਜਾਏ, ਮੇਰਾ ਨਹੀਂ ਖਿਆਲ ਕਿ Bhagwant Maan ਹੁਣੀ ਇਸ ਗੱਲ ਚਾਹਣਗੇ ਕਿ ਪੰਚਾਇਤੀ ਚੋਣਾਂ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਪ੍ਰਦਰਸ਼ਨ ਆ ਉਹਨਾਂ ਦੀ ਅਗਵਾਈ ਵਿੱਚ Aam Aadmi Party ਦਾ ਇਹੋ ਜਿਹਾ ਹੋਵੇ। ਤਾਂ ਇਹੋ ਹੀ ਕਾਰਨ ਆ ਕਿ ਕੱਲ੍ਹ ਦੇ ਕੈਬਨਿਟ ਮੀਟਿੰਗ ਦਾ ਜਿਹੜਾ ਏਜੰਡਾ ਹੈ, ਜਿਸ ਤਰੀਕੇ ਨਾਲ ਉਹ 'ਚ ਸੋਧ ਕੀਤੀ ਜਾਣੀ ਆ ਕਿ ਹਾਂ ਵੀ ਪਾਰਟੀ ਪੰਚਾਇਤ ਦੀਆਂ ਜਿਹੜੀਆਂ ਚੋਣਾਂ ਹੋਣਗੀਆਂ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ। ਇਸੇ ਗੱਲ ਨੂੰ ਲੈ ਕੇ ਹੀ ਅੱਜ ਹੋ ਸਕਦਾ ਕਿ ਮੁੱਖ ਮੰਤਰੀ ਸਾਹਿਬ ਆਪਣੇ ਵਿਧਾਇਕਾਂ ਦੇ ਮਨ ਦੀ ਅੰਦਰਲੀ ਗੱਲ ਨੂੰ ਪੜ੍ਹਨ ਦਾ ਯਤਨ ਕਰਦੇ ਹੋਏ ਇਹੋ ਜਿਹੀ ਕੋਈ ਰਣਨੀਤੀ ਘੜਨ ਤਾਂ ਜੋ ਆਉਂਦਿਆਂ ਦਿਨਾਂ ਦੇ ਵਿੱਚ ਜੇਕਰ ਪੰਚਾਇਤੀ ਚੋਣਾਂ ਦਾ ਐਲਾਨ ਹੁੰਦਾ ਤਾਂ ਉਹਨਾਂ ਚੋਣਾਂ ਦੇ ਵਿੱਚ Aam Aadmi Party ਬਿਹਤਰ ਪ੍ਰਦਰਸ਼ਨ ਕਰ ਸਕੇ, ਬਿਹਤਰ ਨਤੀਜੇ ਜਿਹੜੇ ਪੈਦਾ ਕਰ ਸਕੇ। ਮੈਂ ਇੱਕ ਗੱਲ ਫਿਰ ਇੱਥੇ ਸਪਸ਼ਟ ਕਰ ਦੇਣੀ ਚਾਹੁੰਦਾ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਵਿਧਾਇਕਾਂ ਦੀ ਮਨਾਂ ਦੇ ਅੰਦਰ ਇਹ ਨਾਰਾਜ਼ਗੀ ਜ਼ਰੂਰ ਹੈਗੀ ਆ ਕਿ ਹਾਂ ਵੀ ਮੁੱਖ ਮੰਤਰੀ ਸਾਹਿਬ ਉਸ ਤਰੀਕੇ ਨਾਲ ਉਹਨਾਂ ਨੂੰ ਟਾਈਮ ਜਿਹੜਾ ਉਹ ਨਹੀਂ ਦੇ ਰਹੇ। ਹਾਲਾਂਕਿ ਕਿਸੇ ਵਿਧਾਇਕ ਨੇ ਪ੍ਰਤੱਖ ਰੂਪ ਦੇ ਵਿੱਚ ਇੰਨੀ ਗੱਲ ਤਾਂ ਨਹੀਂ ਕਹੀ, ਪਰ ਜਿਸ ਤਰੀਕੇ ਦੀਆਂ ਖਬਰਾਂ ਸੂਤਰਾਂ ਤੋਂ ਜਾਂ ਚਰਚਾਵਾਂ ਜਿਹੜੀਆਂ ਹੁੰਦੀਆਂ ਨੇ ਕਿਤੇ ਕਿਤੇ ਉਹ ਜ਼ਰੂਰ ਸਾਹਮਣੇ ਆਉਂਦੀਆਂ ਕਿ ਵਿਧਾਇਕਾਂ ਦਾ ਇੱਕ ਵੱਡਾ ਧੜਾ ਜਿਹੜਾ ਆ ਮੁੱਖ ਮੰਤਰੀ ਸਾਹਿਬ ਇਸ ਗੱਲ ਤੋਂ ਨਾਰਾਜ਼ ਆ ਕਿ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਟਾਈਮ ਨਹੀਂ ਦਿੰਦੇ। ਤਾਂ ਫਿਰ ਉਸੇ ਤਹਿਤ ਉਹਨਾਂ ਦੇ ਮਨ ਦੀ ਅੰਦਰਲੀ ਨਾਰਾਜ਼ਗੀ ਦੂਰ ਕਰਨ ਕਰਕੇ ਹੀ ਜਿਹੜੀ ਅੱਜ ਦੀ ਇਹ ਮੀਟਿੰਗ ਜਿਹੜੀ ਆ ਆਯੋਜਿਤ ਕੀਤੀ ਗਈ ਆ। ਹੁਣ ਦੇਖੋ ਕਿ ਇਸ ਮੀਟਿੰਗ ਦੇ ਜਿਹੜੇ ਅੰਦਰਲੇ ਜਿਹੜੇ ਏਜੰਡੇ ਦੇ ਰੂਪ ਦੇ ਵਿੱਚ ਜਿਹੜੇ ਗੱਲਾਂ ਨੇ ਉਹ ਕੀ ਸਾਹਮਣੇ ਆਉਂਦੀਆਂ, ਉਹ ਵੀ ਸਿੱਧੂ ਸਾਹਿਬ ਜ਼ਿਆਦਾ ਸਮਾਂ ਨਹੀਂ ਲੱਗੇਗਾ। ਮੇਰਾ ਖਿਆਲ ਲੰਚ ਤੋਂ ਬਾਅਦ ਜਿਹੜਾ ਮੁੱਖ ਮੰਤਰੀ ਸਾਹਿਬ ਇਹਦੇ ਸੰਬੰਧੀ ਕੋਈ ਨਾ ਕੋਈ ਗੱਲਬਾਤ ਜਿਹੜੀ ਆ ਉਹ ਜ਼ਰੂਰ ਕਰਦੇ ਨਜ਼ਰ ਆਉਣਗੇ, ਜਿਸ ਤਰੀਕੇ ਨਾਲ ਉਹ ਪ੍ਰੈਸ ਕਾਨਫਰੰਸ ਕਰਦੇ ਹੁੰਦੇ ਆ। ਬਾਕੀ ਕਰਨ ਜਾਂ ਨਾ ਕਰਨ, ਇਸ ਸਭ ਦੇ ਨਾਲ ਇਹ ਗੱਲ ਜ਼ਰੂਰ ਆ ਕਿ ਅੱਜ ਦੀ ਮੀਟਿੰਗ ਜਿਹੜੀ ਆ ਖਾਸ ਤੌਰ ਤੇ ਵਿਧਾਇਕਾਂ ਦੇ ਅੰਦਰ ਦੇ ਰੋਸਿਆਂ ਨੂੰ, ਨਾਰਾਜ਼ਗੀਆਂ ਨੂੰ ਦੂਰ ਕਰਨ ਦੇ ਪਰਪਸ ਦੇ ਨਾਲ ਹੀ ਰੱਖੀ ਗਈ ਹੈ। ਜੀ।
ਚਲੋ ਉਧਰ ਰਾਮ ਰਹੀਮ ਨੂੰ ਇੱਕ ਵਾਰ ਫਿਰ ਤੋਂ ਜਿਹੜੀ ਆ ਫਰਲੋ ਅਣਖੀ ਸਾਹਿਬ ਮਿਲ ਗਈ ਹੈ। ਹਾਈ ਕੋਰਟ ਨੇ ਇਹ ਗੱਲ ਕਹੀ ਸੀ ਕਿਉਂਕਿ ਐਸਜੀਪੀਸੀ ਨੇ ਪਿਛਲੀਆਂ ਫਰਲੋਆਂ ਦਾ ਵਿਰੋਧ ਕੀਤਾ ਸੀ ਔਰ ਹਾਈ ਕੋਰਟ ਨੇ ਉਸ ਪਟੀਸ਼ਨ ਤੇ ਇਹ ਗੱਲ ਕਹੀ ਹੈ ਕਿ ਇਹ ਜਿਹੜੇ ਹਰਿਆਣਾ ਸਰਕਾਰ ਹੈ ਉਹ ਆਪਣੇ ਤੌਰ ਤੇ ਇਸ ਸੰਬੰਧੀ ਫੈਸਲਾ ਲੈਣ ਤੇ ਸਮਰੱਥ ਹੈ ਔਰ ਉਹਨਾਂ ਨੇ ਜਿਹੜੀ ਫਰਲੋ ਦੇ ਦਿੱਤੀ ਹੈ ਤੇ ਰਾਮ ਰਹੀਮ ਅੱਜ ਸਵੇਰੇ ਜਿਹੜਾ ਉਹ ਬਾਹਰ ਆ ਗਿਆ। ਹੁਣ ਸਵਾਲ ਇਹ ਉੱਠ ਰਿਹਾ ਕਿ ਸਾਡੇ ਤਾਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਤੋਂ ਫਰਲੋ ਦਿੱਤੀਆਂ ਨਹੀਂ ਜਾ ਰਹੀਆਂ ਔਰ ਜਿਹੜੇ ਬੰਦੇ ਨੂੰ ਕਈ ਮਾਮਲਿਆਂ ਦੇ ਵਿੱਚ ਸਜ਼ਾ ਬੋਲ ਗਈ ਹੈ ਉਹਨੂੰ ਬਾਰ-ਬਾਰ ਫਰਲੋ ਦਿੱਤੀ ਜਾ ਰਹੀ ਹੈ। ਔਰ ਇਹਦਾ ਕਾਰਨ ਮੁੱਖ ਇੱਕ ਤਾਂ ਹਰਿਆਣੇ ਦੇ ਵਿੱਚ ਚੋਣਾਂ ਜਿਹੜੀਆਂ ਉਹ ਮੰਨੀਆਂ ਜਾ ਰਹੀਆਂ ਨੇ, ਮੰਗੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ ਵਿਧਾਨ ਸਭਾ ਦੀਆਂ। ਚਲੋ ਉਹ ਤਾਂ ਸਾਡੇ ਬੇਗਾਨੇ ਹੋ ਸਕਦੇ ਆ, ਪਰ ਜਿਹੜੇ ਸਾਡੇ ਆਪਣੇ ਆ ਕਿ ਇਸ ਫਰਲੋ ਦੇ ਵਿਰੁੱਧ ਆਵਾਜ਼ ਚੱਕਣਗੇ? ਕਿਉਂਕਿ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਹਰਿਆਣੇ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ ਔਰ ਹਰਿਆਣੇ ਦੇ ਵਿੱਚ ਵੀ ਕੋਈ ਐਡਾ ਕੋਈ ਬਹੁਤਾ ਚੰਗਾ ਆਧਾਰ ਨਹੀਂ ਹੈ ਡੇਰਾ ਮੁਖੀ ਦਾ, ਕਿਉਂਕਿ ਹਰਿਆਣੇ ਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਤਾਂ ਉਹਨਾਂ ਨੂੰ ਸਜ਼ਾ ਦਵਾਈ ਹੈ ਔਰ ਹਰਿਆਣੇ ਦੇ ਲੋਕਾਂ ਦੇ ਅੱਗੇ ਇਹ ਇਸ ਫਰਲੋ ਦੀ ਜਿਹੜੀ ਆ ਆਵਾਜ਼ ਚੁੱਕਣਗੇ ਮੁੱਖ ਮੰਤਰੀ, ਕਿਉਂਕਿ ਗੁਰੂ ਦਾ ਇਹ ਦੋਖੀ ਆ, ਬੇਅਦਬੀਆਂ ਦਾ ਦੋਸ਼ੀ ਹੈ। ਔਰ ਕੀ ਇਹਦੀ ਫਰਲੋ ਦੇ ਵਿਰੁੱਧ ਮੁੱਖ ਮੰਤਰੀ ਆਵਾਜ਼ ਚੁੱਕਣਗੇ ਹਰਿਆਣੇ ਦੇ ਵਿੱਚ ਜਾਂ ਮੁੱਖ ਮੰਤਰੀ ਵੀ ਚੁੱਪ ਵੱਟੀ ਰੱਖਣਗੇ ਕਿ ਭਾਈ ਮੈਂ ਹਰਿਆਣੇ ਦੇ ਵਿੱਚ ਜਿਹੜੀ ਹੈ ਉਹ ਵੋਟ ਲੈਣੀ ਹੈ, ਔਰ ਦੂਜੇ ਪਾਸੇ ਸੁਨੀਲ ਜਾਖੜ ਤੇ ਵੀ ਸਵਾਲ ਖੜੇ ਹੁੰਦੇ ਆ। ਪਹਿਲਾਂ ਮੈਂ ਇਸੇ ਤੇ ਹੀ ਲੈਣਾ ਚਾਹੂੰਗਾ ਜਵਾਬ ਕਿ ਡੇਰਾ ਮੁਖੀ ਨੂੰ ਜਿਹੜੀ ਫਰਲੋ ਅਣਖੀ ਸਾਹਿਬ ਮਿਲੀ ਹੈ, ਉਸ ਫਰਲੋ ਦੇ ਵਿਰੁੱਧ ਜਿਹੜੇ ਹਰਿਆਣੇ ਦੇ ਵਿੱਚ ਜਾ ਕੇ ਮੁੱਖ ਮੰਤਰੀ Bhagwant Maan ਪ੍ਰਚਾਰ ਕਰ ਰਹੇ ਨੇ ਕਿ ਇਸ ਫਰਲੋ ਦੇ ਵਿਰੁੱਧ ਭਾਜਪਾ ਸਰਕਾਰ ਨੂੰ ਘੇਰਨਗੇ ਕਿ ਭਾਈ ਸਾਡੇ ਬੰਦੀ ਸਿੰਘਾਂ ਨੂੰ ਤਾਂ ਰਿਹਾਈ ਦਿੱਤੀ ਨਹੀਂ ਜਾ ਰਹੀ, ਪਰ ਇਹਨਾਂ ਨੂੰ ਵਾਰ-ਵਾਰ ਫਰਲੋ ਦਿੱਤੀ ਜਾ ਰਹੀ ਹੈ ਜਦ ਕਿ ਕਈ ਮਾਮਲਿਆਂ ਦੇ ਵਿੱਚ ਇਹ ਦੋਸ਼ੀ ਹੈ, ਜਾਂ ਫਿਰ ਇਸ ਗੁਰੂ ਦੇ ਦੋਖੀ ਦੇ ਖਿਲਾਫ Bhagwant Maan ਹਰਿਆਣੇ ਦੇ ਵਿੱਚ ਜਾ ਕੇ ਇਸ ਡੇਰਾ ਮੁਖੀ ਦੇ ਖਿਲਾਫ ਇਸ ਲਈ ਨਹੀਂ ਬੋਲਣਗੇ ਕਿ ਭਾਈ ਸਾਨੂੰ ਵੋਟਾਂ ਚਾਹੀਦੀਆਂ ਹਰਿਆਣੇ ਦੀਆਂ ਤੇ ਹਰਿਆਣੇ ਦੇ ਵਿੱਚ ਵੋਟਾਂ ਰਾਮ ਰਹੀਮ ਦੀਆਂ ਹੈਗੀਆਂ ਨੇ, ਇਸ ਕਰਕੇ ਜੇ ਮੈਂ ਬੋਲ ਗਿਆ ਸਾਨੂੰ ਵੋਟਾਂ ਨਹੀਂ ਪੈਣੀਆਂ। ਇਹ ਦੇਖਣਾ ਹੋਊਗਾ ਕਿ Bhagwant Maan ਸੁਨੀਲ ਜਾਖੜ ਆਪਣੀ ਪਾਰਟੀ ਦੇ ਵਿਰੁੱਧ ਸਵਾਲ ਚੱਕਦੇ ਆ ਕਿ ਨਹੀਂ। ਇਹ ਦੇਖਣਾ ਹੋਊਗਾ ਕਿ ਸੁਨੀਲ ਜਾਖੜ ਤੇ Bhagwant Maan ਜਿਹੜੇ ਆ ਉਹ ਗੁਰੂ ਦੇ ਨਾਲ ਖੜਦੇ ਆ ਜਾਂ ਫਿਰ ਇਸ ਦੋਖੀ ਦੇ ਨਾਲ ਖੜਦੇ ਆ ਚੁੱਪ ਰਹਿ ਕੇ।
ਜੀ ਸੁਖਵਿੰਦਰ ਜੀ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪੰਜਾਬ ਦੇ ਵਿੱਚ ਸੁਨੀਲ ਜਾਖੜ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ ਜਾਂ ਕਾਂਗਰਸ ਦੇ ਨਾਲ ਪਾਰਟੀ ਸੀ, ਤਾਂ ਉਦੋਂ ਉਹ ਸਿੱਖ ਮੁੱਦਿਆਂ ਨੂੰ ਬਹੁਤ ਬਰੀਕੀ ਨਾਲ ਤੇ ਬੜੇ ਤੇਜ਼ ਨਾਲ ਚੁੱਕਦੇ ਹੁੰਦੇ ਸੀ ਕਿ ਹਾਂ ਵੀ ਇਹ ਕੁਝ ਹੋ ਰਿਹਾ। ਗੱਲ ਕਰਦੀ ਦੂਸਰੇ ਬੰਨੇ Bhagwant Maan ਹੋਣਾ ਦੀ। Bhagwant Maan ਹੋਣਾ ਦੇ ਸੰਬੰਧ ਵਿੱਚ ਤੁਸੀਂ ਹਰਿਆਣੇ ਦੀ ਗੱਲ ਕੀਤੀ, ਮੈਂ ਵਿਸਤਾਰ 'ਚ ਜਵਾਬ ਤੁਹਾਡਾ ਬਾਅਦ 'ਚ ਦੇਣਾ। ਮੈਂ ਸਭ ਤੋਂ ਪਹਿਲਾਂ ਤਾਂ ਸੰਖੇਪ 'ਚ ਇੰਨੀ ਗੱਲ ਕਹਿ ਦੇਵਾਂ, ਉਹ ਬੰਦਾ ਜਿਹੜਾ ਬੰਦੇ ਦੀ ਟੇਬਲ ਤੇ ਫਾਈਲ ਪਈ ਆ, ਪੰਜਾਬ ਪੁਲਿਸ ਉਹਦੇ ਕੋਲ ਇਜਾਜ਼ਤ ਮੰਗ ਰਹੀ ਆ ਕਿ ਮੁੱਖ ਮੰਤਰੀ ਸਾਹਿਬ ਪਾਸੋਂ ਕਿ ਹਾਂਜੀ ਸਾਨੂੰ ਰਾਮ ਰਹੀਮ ਦੇ ਖਿਲਾਫ ਕੇਸ ਚਲਾਉਣ ਦੀ ਇਜਾਜ਼ਤ ਦਿੱਤੀ ਜਾਵੇ, ਤੇ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਕੋਲ ਵੇਖਣ ਦਾ ਵੇਲ ਹੀ ਨਹੀਂ ਹੈਗਾ, ਉਹਨਾਂ ਨੇ ਕਦੇ ਬਿਆਨ ਹੀ ਨਹੀਂ ਦਿੱਤਾ। ਤੇ ਫਿਰ ਸਿੱਧੂ ਸਾਹਿਬ ਸਪਸ਼ਟ ਆ ਕਿ Bhagwant Maan ਹਰਿਆਣੇ ਦੇ ਵਿੱਚ ਜਾ ਕੇ ਡੇਰਾ ਮੁਖੀ ਦੀ ਇਸ ਫਰਲੋ ਦਾ ਵਿਰੋਧ ਜਿਹੜਾ ਉਹ ਕਰ ਸਕਣਗੇ? ਕਦੇ ਵੀ ਨਹੀਂ ਹੋ ਸਕਦਾ ਕਿ ਜੇਕਰ ਉਹਨਾਂ ਨੇ ਵਿਰੋਧ ਕਰਨਾ ਹੁੰਦਾ, ਵਿਰੋਧ ਤਾਂ ਬੜੀ ਦੂਰ ਦੀ ਗੱਲ ਹੈ, ਮੈਂ ਤਾਂ ਸਿੰਪਲ ਗੱਲ ਇੱਥੇ ਸਿੱਧੇ ਸ਼ਬਦਾਂ 'ਚ ਮੁਕਾਈ ਆ ਕਿ ਜਿਹੜਾ ਬੰਦਾ ਆਪਣੀ ਹੀ ਪੁਲਿਸ ਨੂੰ ਇਜਾਜ਼ਤ ਨਹੀਂ ਦੇ ਰਿਹਾ ਕਿ ਰਾਮ ਰਹੀਮ ਦੇ ਖਿਲਾਫ ਤੁਸੀਂ ਕੇਸ ਚਲਾਓ, ਉਸ ਤੋਂ ਫਿਰ ਇਸ ਤੋਂ ਵੱਡੀ ਆਸ ਜਿਹੜੀ ਆ ਉਹ ਕੀ ਕੀਤੀ ਜਾ ਸਕਦੀ ਹੈ? ਨੰਬਰ 2, ਸੁਨੀਲ ਜਾਖੜ ਦੀ ਗੱਲ ਕਰ ਲਓ। ਸੁਨੀਲ ਜਾਖੜ ਹੁਣੀ ਕਾਂਗਰਸ ਦੇ ਵਿੱਚ ਜਦੋਂ ਸੀ, ਜਿਸ ਤਰੀਕੇ ਨਾਲ ਮੈਂ ਪਹਿਲਾਂ ਗੱਲ ਕੀਤੀ ਆ, ਇਹਨਾਂ ਸਿੱਖ ਮੁੱਦਿਆਂ ਨੂੰ ਬੜੀ ਬਰੀਕੀ ਦੇ ਨਾਲ ਚੁੱਕਦੇ ਰਹੇ ਤੇ ਅਕਾਲੀ ਦਲ ਨੂੰ ਘੇਰਦੇ ਰਹੇ। ਜਦੋਂ ਦੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਕਦੇ ਵੀ ਉਹਨਾਂ ਨੇ ਸਿੱਖ ਮਸਲਿਆਂ ਦੇ ਪ੍ਰਤੀ ਉਹੋ ਜਿਹੀ ਪਹੁੰਚ ਕਦੀ ਦਿਖਾਈ ਨਹੀਂ ਜਿਹੜੀ ਪਹੁੰਚ ਉਹ ਕਾਂਗਰਸ ਪਾਰਟੀ ਦੇ ਵਿੱਚ ਜਦੋਂ ਹੁੰਦੇ ਸੀ ਉਦੋਂ ਦਿਖਾਉਂਦੇ ਹੁੰਦੇ ਸੀ। ਇਹ ਦੋ ਉਦਾਹਰਨਾਂ ਮੈਂ ਤਾਂ ਦਿੱਤੀਆਂ ਜਦੋਂ ਆਪਣਾ ਪਾਤਾ ਜਾਂਦਾ ਉਹ ਗੁਰੂ ਧਰਮ ਸਭ ਬੈਕਫੁੱਟ ਤੇ ਚਲੇ ਜਾਂਦੇ ਆ, ਦੂਜੀਆਂ ਚੀਜ਼ਾਂ ਸਿੱਧੂ ਸਾਹਿਬ ਸਾਹਮਣੇ ਆ ਜਾਂਦੀਆਂ।
ਜੀ ਥੋੜੀ ਜਿਹੀ ਨੈਟਵਰਕ ਅਣਖੀ ਸਾਹਿਬ। ਜੀ
ਜੀ ਦੂਸਰੀ ਇੱਕ ਗੱਲ ਕਰ ਦਈਏ, ਜਿਹੜੀ ਰਾਮ ਰਹੀਮ ਫਰਲੋ ਦੀ ਤੁਸੀਂ ਗੱਲ ਕਰ ਰਹੇ ਜੇ, ਭਾਰਤੀ ਸਿੱਧੂ ਸਾਹਿਬ ਇਸ ਤੋਂ ਹਾਸੋਹੀਣਾ ਮਜ਼ਾਕ ਹੋਰ ਕੀ ਹੋ ਸਕਦਾ ਕਿ ਬੰਦੇ ਨੂੰ ਕਈ ਮਾਮਲਿਆਂ ਦੇ ਵਿੱਚ ਸਖਤ ਸਜ਼ਾਵਾਂ ਮਿਲੀਆਂ ਹੋਣ ਤੇ ਬੰਦਾ ਸਾਲ ਦੇ ਵਿੱਚ 60 ਦਿਨ ਕਦੇ ਉਹ ਫਰਲੋ ਤੇ ਤੇ ਕਦੇ ਪੈਰੋਲ ਤੇ ਰਹਿ ਜਾਂਦਾ ਤੇ ਪੈਰੋਲ ਤੇ ਸ਼ਰੇਆਮ ਬਾਹਰ ਆਉਂਦਾ।
ਜੀ
ਤਾਂ ਪੈਰੋਲ ਕਿਸ ਆਧਾਰ ਤੇ ਮਿਲਦੀ ਹੈ, ਫਰਲੋ ਕਿਸ ਆਧਾਰ ਤੇ ਮਿਲਦੀ ਹੈ? ਸਰਕਾਰ ਦੀ ਨੀਅਤ ਦੇ ਆਧਾਰ ਤੇ। ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਾਫ਼ ਹੀ ਗੱਲ ਕਹਿ ਦਿੱਤੀ ਕਿ ਜਦੋਂ SGPC ਵੱਲੋਂ ਰਾਮ ਰਹੀਮ ਦੀ ਫਰਲੋ ਦਾ ਜਾਂ ਪੈਰੋਲ ਦਾ ਵਿਰੋਧ ਕੀਤਾ ਗਿਆ, ਉਹਨਾਂ ਨੇ ਪਟੀਸ਼ਨ ਪਾਈ ਤਾਂ ਉਹਨਾਂ ਨੇ ਕਿਹਾ ਕਿ ਇਹ ਰਾਜ ਸਰਕਾਰ ਦਾ ਮਾਮਲਾ, ਰਾਜ ਸਰਕਾਰ ਨੇ ਵੇਖਣਾ ਕਿ ਉਸ ਵਿਅਕਤੀ ਨੂੰ ਫਰਲੋ ਦੇਣੀ ਆ, ਪੈਰੋਲ ਦੇਣੀ ਆ ਜਾਂ ਨਹੀਂ ਦੇਣੀ। ਤਾਂ ਸਿੱਧੂ ਸਾਹਿਬ, ਫਿਰ ਗੱਲ ਤਾਂ ਤੁਸੀਂ ਖੁਦ ਮੁਕਾਤੀ ਕਿ ਜਿੱਥੇ ਵੋਟਾਂ ਦੀ ਰਾਜਨੀਤੀ ਹੋਵੇ, ਹਰਿਆਣਾ ਸਰਕਾਰ ਬੀਤੇ ਲੰਮੇ ਸਮੇਂ ਤੋਂ ਰਾਮ ਰਹੀਮ ਦੇ ਉੱਤੇ ਪੂਰਨ ਤੌਰ ਤੇ ਮਿਹਰਬਾਨ ਹੈਗੀ ਆ। ਉਹ ਓਨੇ ਦਿਨ ਜੇਲ੍ਹ 'ਚ ਨਹੀਂ ਰਹਿੰਦਾ ਜਿੰਨੇ ਦਿਨ ਉਹ ਬਾਹਰ ਆਣ ਕੇ ਫਰਲੋ ਦਾ ਆਨੰਦ ਮਾਣਦਾ, ਦੂਜੇ ਪਾਸੇ ਪੈਰੋਲ ਦਾ ਆਨੰਦ ਮਾਣਦਾ। ਤਾਂ ਫਿਰ ਸਿੱਧੂ ਸਾਹਿਬ, ਚਾਹੇ ਉਹ ਹਰਿਆਣਾ ਹੋਵੇ ਚਾਹੇ ਉਹ ਪੰਜਾਬ ਹੋਵੇ, ਲੋਕ ਤਾਂ ਸਾਰੇ ਇੱਕੋ ਤਰ੍ਹਾਂ ਦੇ ਨੇ, ਚਾਹੇ ਉਹ ਮਨੋਹਰ ਲਾਲ ਖੱਟਰ ਦੀ ਸਰਕਾਰ ਹੋਵੇ, ਚਾਹੇ ਨਾਇਬ ਸਿੰਘ ਸੈਣੀ ਦੀ ਹੋਵੇ, ਚਾਹੇ Bhagwant Maan ਦੀ ਹੋਵੇ, ਚਾਹੇ ਸੁਨੀਲ ਜਾਖੜ ਦੀ ਹੋਵੇ ਤੇ ਸਿੱਧੂ ਸਾਹਿਬ ਚਾਹੇ ਫਿਰ ਅਕਾਲੀ ਦਲ ਦੀ ਸਰਕਾਰ ਹੋਵੇ, ਉਸ ਹਮਾਮ 'ਚ ਤਾਂ ਸਿੱਧੂ ਸਾਹਿਬ ਫਿਰ ਸਾਰੇ ਨੰਗੇ ਨੇ, ਸਾਰੇ ਨੇਤਾ ਨੰਗੇ ਨੇ। ਜੇਕਰ ਗੱਲ ਆਪਾਂ ਦੂਜੇ ਪਾਸੇ ਲੈ ਗਏ ਤਾਂ ਗੱਲ ਜਿਹੜੀ ਲੰਮੀ ਹੋ ਜੂਗੀ, ਪਰ ਗੱਲ ਆਪਾਂ ਲੰਮੀ ਨਹੀਂ ਕਰਨੀ, ਗੱਲ ਅਸੀਂ Bhagwant Maan ਦੇ ਸੰਦਰਭ 'ਚ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਇਸ ਮੁੱਦੇ ਤੇ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਵਰਤਿਆ। ਮੈਂ ਵਰਤਣ ਦੀ ਗੱਲ ਕਹਾਂਗਾ, ਜਿਸ ਤਰੀਕੇ ਨਾਲ ਬੇਅਦਬੀਆਂ ਦੇ ਇਨਸਾਫ ਨੂੰ ਲੈ ਕੇ ਥਾਂ ਥਾਂ ਉਹ ਕੰਵਰ ਵਿਜੇ ਪ੍ਰਤਾਪ ਨੂੰ ਲੈ ਕੇ ਜਾਂਦੇ ਰਹੇ ਤੇ ਹਫ਼ਤੇ 'ਚ ਜਾਂ 24 ਘੰਟਿਆਂ 'ਚ ਇਨਸਾਫ ਦੀ ਗੱਲ ਕਰਦੇ ਰਹੇ। 2.5 ਸਾਲ ਸਿੱਧੂ ਸਾਹਿਬ ਬੀਤ ਗਏ ਆ, ਅੱਜ ਤੱਕ ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਬਿਆਨ ਉਸ ਸੰਦਰਭ 'ਚ ਜਿਹੜਾ ਉਹ ਨਹੀਂ ਆਇਆ। ਤਾਂ ਫਿਰ ਹਰਿਆਣੇ ਦੇ ਵਿੱਚ ਜਦੋਂ ਵੋਟਾਂ ਬਿਲਕੁਲ ਲਾਗੇ ਹੋਣ, ਹਾਲਾਂਕਿ Aam Aadmi Party ਦਾ ਉੱਥੇ ਆਧਾਰ ਕੀ ਹੈ ਸਾਰੇ ਲੋਕ ਜਾਣਦੇ ਆ, ਪਰ ਇਸ ਦੇ ਬਾਵਜੂਦ ਤੇ ਜੇਕਰ ਉੱਥੇ Bhagwant Maan ਹੁਣੀ ਕੁਝ ਨਹੀਂ ਬੋਲਦੇ ਤੇ ਨਾ ਹੀ ਉਹਨਾਂ ਕੋਲ ਬੋਲਣ ਦੀ ਸਿੱਧੂ ਸਾਹਿਬ ਆਸ ਕੀਤੀ ਜਾ ਸਕਦੀ, ਉਹਨਾਂ ਨੂੰ ਬੋਲਣਾ ਕੁਝ ਨਹੀਂ ਹੈ, ਖਾਸ ਤੌਰ ਤੇ ਇਸ ਫਰਲੋ ਜਾਂ ਪੈਰੋਲ ਦੇ ਖਿਲਾਫ, ਕਿਉਂਕਿ ਸਿੱਧਾ ਪ੍ਰਭਾਵ ਵੋਟਾਂ ਤੇ ਜਾਣਾ, ਉਹਨਾਂ ਦੇ ਡੇਰਾ ਪ੍ਰੇਮੀਆਂ ਦੀ ਵੋਟਾਂ ਤੇ ਜਾਣਾ। ਸੋ ਸਿੱਧੂ ਸਾਹਿਬ, ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ, ਇਸ ਹਮਾਮ 'ਚ ਸਾਰੇ ਨੰਗੇ ਆ, ਚਾਹੇ ਉਹ ਸੁਨੀਲ ਜਾਖੜ ਹੋਵੇ ਤੇ ਚਾਹੇ Bhagwant Maan ਹੋਵੇ। ਪਰ ਹਾਂ, ਮੈਨੂੰ ਬੀਬੀ ਹਰਸਿਮਰਤ ਕੌਰ ਵਾਲੀ ਗੱਲ ਜਿਹੜੀ ਫਿਰ ਇੱਥੇ ਯਾਦ ਆ ਜਾਂਦੀ ਹੈ, ਜਿਨ੍ਹਾਂ ਨੇ ਇੰਨੀ ਗੱਲ ਕਹੀ ਸੀ ਕਿ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਉਹਨਾਂ ਦਾ ਵੀ ਕੱਖ ਨਾ ਰਵੇ ਤੇ ਜਿਨ੍ਹਾਂ ਬੰਦਿਆਂ ਨੇ ਇਹਨਾਂ ਤੇ ਸਿਆਸਤ ਕੀਤੀ ਆ ਉਹਨਾਂ ਦਾ ਵੀ ਕੱਖ ਨਾ ਰਵੇ। ਉਹ ਅਰਦਾਸ ਸਿੱਧੂ ਸਾਹਿਬ ਕਬੂਲ ਹੋ ਰਹੀ ਹੈ। ਔਰ ਜਿਸ ਤਰੀਕੇ ਨਾਲ Aam Aadmi Party ਨੇ ਇਸ ਮੁੱਦੇ ਨੂੰ ਵਰਤਿਆ ਤੇ ਵਰਤਣ ਤੋਂ ਬਾਅਦ ਇਸ ਮੁੱਦੇ ਨੂੰ ਬਿਲਕੁਲ ਸਾਈਡਲਾਈਨ ਕਰ ਦਿੱਤਾ, ਅਕਾਲ ਪੁਰਖ ਜਿਹੜਾ ਸਿੱਧੂ ਸਾਹਿਬ ਜ਼ਰੂਰ ਇਸ ਦਾ ਇਨਸਾਫ ਜਿਹੜਾ ਉਹ ਦੇਣਗੇ। ਬਾਕੀ ਰਾਮ ਰਹੀਮ ਦੀ ਜਿਹੜੀ ਫਰਲੋ ਆ, ਪੈਰੋਲ ਆ, ਭਾਰਤੀ ਨਿਆਂ ਪ੍ਰਣਾਲੀ ਦਾ ਇੱਕ ਹਾਸੋਹੀਣਾ ਉਹ ਮਜ਼ਾਕ ਆ ਕਿ ਸਿੱਧੂ ਸਾਹਿਬ ਕਿ ਇੱਕ ਹੀ ਦੇਸ਼ ਵਿੱਚ ਕਾਨੂੰਨ ਜਿਹੜਾ ਕਿਸੇ ਅਮੀਰ ਵਿਅਕਤੀ ਵਾਸਤੇ ਹੋਰ ਆ, ਗਰੀਬ ਵਾਸਤੇ ਹੋਰ ਆ। ਤੁਸੀਂ ਬੰਦੀ ਸਿੱਖਾਂ ਦੀ ਗੱਲ ਕੀਤੀ, ਬੰਦੀ ਸਿੱਖਾਂ ਨੂੰ ਲੈ ਕੇ ਸੰਘਰਸ਼ ਕਿੰਨੇ ਚਿਰ ਦਾ ਮੋਹਾਲੀ ਦੀਆਂ ਬਰੂਹਾਂ ਤੇ ਜਿਹੜਾ ਸਿੱਧੂ ਸਾਹਿਬ ਚੱਲਦਾ ਪਿਆ, ਕਿਸੇ ਵੀ ਨੇਤਾ ਨੇ ਉਹਦੇ ਸੰਬੰਧੀ ਜਿਹੜੀ ਗੱਲ ਜਿਹੜੀ ਆ ਉਹ ਨਹੀਂ ਕੀਤੀ। ਚੋਣਾਂ ਦੇ ਮੌਕੇ ਤੇ ਗੱਲ ਜ਼ਰੂਰ ਉਠਾਉਂਦੇ ਆ, ਪਰ ਉਸ ਮੁੱਦੇ ਨੂੰ ਲੈ ਕੇ ਕਿਸੇ ਨੇ ਕੋਈ ਉਹੋ ਜਿਹਾ ਇੱਕ ਤਕੜਾ ਸੰਘਰਸ਼ ਨਹੀਂ ਲਿਖਿਆ ਜਿਹੋ ਜਿਹਾ ਸੰਘਰਸ਼ ਉਲੀਕਣ ਦੀ ਲੋੜ ਸੀ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ। ਬਾਕੀ Bhagwant Maan ਦੇ ਪ੍ਰਤੀ ਇਹ ਆਸ ਕਰਨੀ ਮੈਂ ਕਹਿੰਦਾ ਬੇਵਕੂਫੀ ਆ ਕਿ ਇਸ ਫਰੋਲ ਦਾ ਜਾਂ ਇਸ ਫਰਲੋ ਦਾ ਉਹ ਵਿਰੋਧ ਕਰਨਗੇ। ਗੱਲ ਉਹੀ ਹੈ ਕਿ ਜਿਹੜਾ ਬੰਦਾ ਇਜਾਜ਼ਤ ਨਹੀਂ ਦੇ ਸਕਿਆ ਸਿੱਧੂ ਸਾਹਿਬ, ਉਸ ਤੋਂ ਅੱਗੇ ਆਸ ਜਿਹੜੀ ਆ ਉਹ ਕੀ ਕੀਤੀ ਜਾ ਸਕਦੀ ਹੈ ਜੀ।
ਚਲੋ ਮਾਣਕ ਸਾਹਿਬ, ਉਧਰ 1100 ਕਰੋੜ ਦਾ ਕਹਿੰਦੇ ਨਜਾਇਜ਼ ਤੌਰ ਤੇ ਵਿੱਤੀ ਬੋਝ bijli subsidy ਦਾ ਕਹਿੰਦੇ ਸਰਕਾਰ ਤੇ ਹੋਰ ਪੈ ਗਿਆ ਔਰ ਖਜ਼ਾਨੇ ਦਾ ਕਹਿੰਦੇ ਤਰਾਹ ਕੱਢਤਾ ਜੀ, ਹੁਣ ਕੀ ਮਸਲਾ ਪੈ ਗਿਆ?
ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਇਸ ਵੇਲੇ ਪੰਜਾਬ ਦੇ ਵਿੱਚ ਵਰਖਾ ਜਿਹੜੀ ਹੋਈ ਨਹੀਂ, ਮੌਨਸੂਨ ਸੈਸ਼ਨ ਜਿਹੜਾ ਉਹ ਬਿਲਕੁਲ ਸੁੱਕਾ ਜਿਹੜਾ ਉਹ ਲੰਘਿਆ ਹੈਗਾ। ਮੌਨਸੂਨ ਜਿਸ ਮਾਤਰਾ 'ਚ ਹੋਣੀ ਚਾਹੀਦੀ ਸੀ ਉਸ ਮਾਤਰਾ 'ਚ ਇੱਥੇ ਪਈ ਨਹੀਂ, ਤੇ ਜਿਸ ਕਰਕੇ ਝੋਨੇ ਦੀ ਫਸਲ ਦਾ ਜਿਹੜਾ ਬੋਝ ਆ ਬਿਜਲੀ ਦੀ ਮੋਟਰਾਂ ਤੇ ਜਿਹੜਾ ਨਿਰਭਰ ਰਿਹਾ ਆ। ਔਰ ਪਤਾ ਲੱਗਾ ਕਿ ਅਪ੍ਰੈਲ ਮਹੀਨੇ ਤੋਂ ਲੈ ਕੇ ਜੁਲਾਈ ਮਹੀਨੇ ਤੱਕ 37% ਸਿੱਧੂ ਸਾਹਿਬ ਜਿਹੜਾ ਆ ਬਿਜਲੀ ਦੀ ਖਪਤ ਦੇ ਵਿੱਚ ਵਾਧਾ ਜਿਹੜਾ ਉਹ ਹੋਇਆ। ਤਾਂ ਜਿਸ ਖੇਤਰ ਦੇ ਨਾਲ ਇੰਨਾ ਕੁਝ ਹੋਣ ਦੇ ਕਰਕੇ ਇਸ ਵੇਲੇ ਜਿਹੜੀ ਸਥਿਤੀ ਪਾਵਰਕੌਮ ਦੀ ਬਾਹਰੋਂ ਬਿਜਲੀ ਦਰਾਮਦ ਕਰਨੀ ਜਿਹੜੀ ਆ ਬਿਲਕੁਲ ਤਰਸਯੋਗ ਜਿਹੜੀ ਹੈ ਸਿੱਧੂ ਸਾਹਿਬ ਉਹ ਬਣ ਚੁੱਕੀ ਹੈ। ਬਿਜਲੀ ਸਬਸਿਡੀ ਜਿਹੜੀ ਖੇਤੀ ਸੈਕਟਰ 'ਚ ਦਿੱਤੀ ਜਾਂਦੀ ਹੈ ਤੇ ਦੂਸਰੇ ਬੰਨੇ ਜਿਹੜੀ ਘਰੇਲੂ ਸੈਕਟਰ 'ਚ ਦਿੱਤੀ ਜਾਂਦੀ ਹੈ ਸਿੱਧੂ ਸਾਹਿਬ, ਉਹਦਾ ਸਿੱਧਾ ਅਸਰ 1125 ਕਰੋੜ ਰੁਪਏ ਦਾ ਜਿਹੜਾ ਉਹ ਪਿਆ ਆ ਪੰਜਾਬ ਸਰਕਾਰ ਦੇ ਉੱਤੇ ਕਿ ਜਿਹੜਾ ਉਹਨਾਂ ਨੇ ਹੁਣ ਅਦਾ ਜਿਹੜਾ ਕਰਨਾ। ਤੇ ਜਦੋਂ ਕਿ ਅਸਲੀਅਤ ਵਿੱਚ ਪੰਜਾਬ ਦੀ ਵਿੱਤੀ ਹਾਲਾਤ ਦੇ ਜਿਹੜੇ ਭਾਂਡੇ ਨੇ ਸਿੱਧੂ ਸਾਹਿਬ ਇਸ ਵੇਲੇ ਪੂਰਨ ਤੌਰ ਤੇ ਮੂਧੇ ਜਿਹੜੇ ਪੈ ਚੁੱਕੇ ਆ। ਔਰ ਇਹ ਜਿਹੜਾ 1125 ਕਰੋੜ ਰੁਪਏ ਦਾ ਜਿਹੜਾ ਵਾਧੂ ਬੋਝ ਜਿਹੜਾ ਪਿਆ ਆ ਸਿੱਧੂ ਸਾਹਿਬ, ਪਤਾ ਲੱਗਾ ਕਿ ਇਸ ਨੂੰ ਭੁਗਤਾਨ ਵਾਸਤੇ 15 ਕਰੋੜ ਰੁਪਇਆ ਜਿਹੜਾ ਪੰਜਾਬ ਸਰਕਾਰ ਨੂੰ ਹੋਰ ਜਿਹੜਾ ਆ ਉਹ ਚਾਹੀਦਾ, ਤੇ ਉਸ ਦਾ ਬੋਝ ਜਿਹੜਾ ਇਹਦੇ ਉੱਤੇ ਪੈ ਸਕਦਾ ਆ। ਹੁਣ ਇਹ ਇੱਕ ਡਾਟਾ ਜਿਹੜਾ ਇੱਕ ਛੋਟਾ ਜਿਹਾ ਡਾਟਾ ਆ, ਪਰ ਜਿਸ ਤਰੀਕੇ ਨਾਲ ਸਬਸਿਡੀਆਂ ਦਿੱਤੀਆਂ ਗਈਆਂ ਬਿਜਲੀ ਦੇ ਸੰਦਰਭ ਦੇ ਵਿੱਚ ਔਰ ਬਿਜਲੀ ਦੇ ਸੰਬੰਧ ਦੇ ਵਿੱਚ ਜਿੱਥੇ ਵਿੱਤ ਵਿਭਾਗ ਦੇ ਅਧਿਕਾਰੀਆਂ ਦੀ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਹੁੰਦੀ ਆ, ਉਦੋਂ ਵੀ ਉਹਨਾਂ ਨੇ ਇੰਨੀ ਗੱਲ ਕਹੀ ਕਿ ਇਹ ਜਿਹੜੀਆਂ ਵਾਧੂ ਦੀਆਂ ਸਬਸਿਡੀਆਂ ਨੇ ਇਹਨਾਂ ਨੂੰ ਬੰਦ ਕਰ ਦਿੱਤਾ ਜਾਣਾ ਚਾਹੀਦਾ ਆ, ਨਹੀਂ ਤਾਂ ਸਤੰਬਰ ਮਹੀਨੇ ਦੇ ਵਿੱਚ ਅਸੀਂ EMPLOYEES ਨੂੰ ਤਨਖਾਹਾਂ ਦੇਣ ਤੋਂ ਵੀ ਅਸਮਰੱਥ ਹੋ ਜਾਵਾਂਗੇ, ਆਪਾਂ ਤਨਖਾਹਾਂ ਜਿਹੜੀਆਂ ਉਹ ਨਹੀਂ ਦੇ ਸਕਾਂਗੇ, ਈਵਨ ਕਿ ਪੈਨਸ਼ਨਾਂ ਵੀ ਰੋਕੀਆਂ ਜਿਹੜੀਆਂ ਜਾ ਸਕਦੀਆਂ ਨੇ। ਪਰ ਕਹਿੰਦੇ ਨੇ ਮੁੱਖ ਮੰਤਰੀ ਸਾਹਿਬ ਨੇ ਉਸ ਵਕਤ ਵਿੱਤ ਅਧਿਕਾਰੀਆਂ ਦੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਸੁਣੀ ਤੇ ਨਾ ਹੀ ਉਹਨਾਂ ਨੂੰ ਕੋਈ ਮੰਨਣ ਦਾ ਸੰਕੇਤ ਦਿੱਤਾ, ਸਗੋਂ ਉਲਟਾ ਆਖਿਆ ਕਿ ਬਿਜਲੀ ਸਬਸਿਡੀ ਜਿਹੜੀ ਆ ਉਹ ਇਸੇ ਤਰੀਕੇ ਨਾਲ ਜਾਰੀ ਰਹੂਗੀ। ਤਾਂ ਸਿੱਧੂ ਸਾਹਿਬ ਹੁਣ ਨਤੀਜੇ ਵੇਖ ਲਓ, ਅਜੇ ਅੱਜ 13 ਅਗਸਤ ਹੈਗੀ ਆ ਔਰ ਜਿਸ ਤਰੀਕੇ ਨਾਲ 1125 ਕਰੋੜ ਦਾ ਬੋਝ ਜਿਹੜਾ ਪਿਆ ਆ, ਬਿਜਲੀ ਦੀ ਖਪਤ 37% ਜਿਹੜੀ ਵਧੀ ਆ ਪਿਛਲਿਆਂ ਨਾਲੋਂ, ਤਾਂ ਇਸ ਦੇ ਨਾਲ ਲੱਗਦਾ ਨਹੀਂ ਆ ਕਿ ਪੰਜਾਬ ਸਰਕਾਰ ਨੂੰ ਅਗਲੇ ਦਿਨਾਂ 'ਚ ਕੋਈ ਸੌਖਾ ਸਾਹ ਆ ਸਕੇ। ਸਥਿਤੀਆਂ ਜਿਹੜੀਆਂ ਨੇ ਪੂਰਨ ਤੌਰ ਤੇ ਦਿਨ ਬ ਦਿਨ ਬਦਤਰ ਹੁੰਦੀਆਂ ਜਾ ਰਹੀਆਂ ਨੇ, ਜਿਸ ਨਾ ਤਾਂ ਰਾਜ ਸਰਕਾਰ ਪਾਸ ਕੋਈ ਤਜਰਬਾ ਆ, ਨਾ ਹੀ ਕੋਈ ਪਾਲਿਸੀ ਆ ਤੇ ਨਾ ਹੀ ਕੋਈ ਪਲੈਨਿੰਗ ਹੈਗੀ ਆ।
ਜੀ
ਹੁਣ ਦੇਖੋ ਕਿ ਪੰਜਾਬ ਦੇ ਲੋਕ ਕਿਸ ਹੱਦ ਤੱਕ ਤੇ ਪੈਣ ਵਾਲੇ ਨਜਾਇਜ਼ ਬੋਝਾਂ ਦਾ ਕਿਸ ਤਰੀਕੇ ਨਾਲ ਭੁਗਤਾਨ ਕਰਦੇ ਆ, ਇਹ ਤਾਂ ਸਿੱਧੂ ਸਾਹਿਬ ਆਉਂਦਿਆਂ ਦਿਨਾਂ 'ਚ ਪਤਾ ਲੱਗੂਗਾ। ਪਰ ਜਿਸ ਤਰੀਕੇ ਨਾਲ Aam Aadmi Party ਨੇ ਪੰਜਾਬ ਦੇ ਵਿੱਤੀ ਹਾਲਾਤਾਂ ਨਾਲ ਖਿਲਵਾੜ ਕੀਤੀ ਹੈ ਸਿੱਧੂ ਸਾਹਿਬ, ਮੇਰਾ ਨਹੀਂ ਖਿਆਲ ਇਤਿਹਾਸ ਵਿੱਚ ਇਸ ਤੋਂ ਪਹਿਲਾਂ ਕਦੇ, ਪੰਜਾਬ ਸਿਆਸਤ ਦੇ ਇਤਿਹਾਸ ਵਿੱਚ ਪਹਿਲਾਂ ਕਦੇ ਇਸ ਤਰ੍ਹਾਂ ਦਾ ਹੁੰਦਾ ਹੋਵੇ। ਪਰ ਤਰਸਯੋਗ ਜਿਹੜੀ ਹਾਲਤ ਪੰਜਾਬ ਦੀ ਜਿਹੜੀ ਬਣੀ ਆ, ਇਸ ਤੇ ਜ਼ਿੰਮੇਵਾਰੀਆਂ ਜਿਹੜੀ ਸਿੱਧੀ ਤੇ ਸਿੱਧੀ ਮੈਂ ਕਹਿ ਸਕਦਾ ਕਿ Aam Aadmi Party ਦੀ ਉਹ ਸਰਕਾਰ ਤੇ ਪੈਂਦੀ ਹੈ ਜਿਸ ਨੂੰ ਸ਼ਾਇਦ ਸੱਤਾ ਚਲਾਉਣ ਦਾ ਤਜਰਬਾ ਜਿਹੜਾ ਉਹ ਨਹੀਂ ਹੈਗਾ। ਬਾਕੀ ਇਹ 1125 ਕਰੋੜ ਦਾ ਜਿਹੜਾ ਬੋਝ ਪੈਣਾ, ਇਹ ਤੁਹਾਡੇ ਜਾਂ ਮੇਰੇ ਵਰਗੇ ਲੋਕਾਂ ਦੀਆਂ ਜੇਬਾਂ ਤੇ ਪੈਣਾ, ਮੁੱਖ ਮੰਤਰੀ ਸਾਹਿਬ ਨੂੰ ਇਹਦਾ ਸ਼ਾਇਦ ਕੋਈ ਫਰਕ ਜਿਹੜਾ ਉਹ ਨਾ ਪਵੇ।
ਨਾ, ਬਿਲਕੁਲ।
ਜੀ।
ਉਧਰ ਅਣਖੀ ਸਾਹਿਬ, ਜਿਹੜਾ ਕਹਿੰਦੇ ਕਿ ਪ੍ਰਾਈਵੇਟ ਕਾਲਜਾਂ ਨੂੰ, ਮਾਫ ਕਰਨਾ, ਕਹਿੰਦੇ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰਨ ਜਾ ਰਹੀ ਹੈ। ਇਹ ਕੀ ਮਸਲਾ ਔਰ ਇਹਦੇ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਹੋ ਸਕਦਾ ਅਣਖੀ ਸਾਹਿਬ? ਕਿਉਂਕਿ ਜਦੋਂ ਸਰਕਾਰੀ ਕਾਲਜ ਰਹੇ ਨਾ ਤੇ ਪ੍ਰਾਈਵੇਟ ਹੋ ਗਏ ਤਾਂ ਫਿਰ ਜਿਨ੍ਹਾਂ ਨੂੰ ਸਰਕਾਰੀ ਸਹੂਲਤਾਂ ਸਰਕਾਰੀ ਕਾਲਜਾਂ ਦੇ ਵਿੱਚ ਮਿਲਦੀਆਂ ਨੇ ਉਹਦੇ ਤੋਂ ਲੋਕ ਜਿਹੜੇ ਆ ਵਾਂਝੇ ਹੋ ਜਾਣਗੇ, ਬੱਚੇ ਵਾਂਝੇ ਹੋ ਜਾਣਗੇ। ਇਹ ਮਸਲਾ ਕੀ ਹੈ, ਕੀ ਕਾਰਨ ਕੀ ਹੈ ਕਿ ਜਿਹੜਾ ਇਦਾਂ ਹੋਣ ਜਾ ਰਿਹਾ?
ਸਿੱਧੂ ਸਾਹਿਬ, ਮੈਨੂੰ ਯਾਦ ਆ ਕਿ ਅੱਜ ਤੋਂ ਹਫ਼ਤਾ ਪਹਿਲਾਂ ਇਹ ਖਬਰ ਜਿਹੜੀ ਸੀ ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਬ੍ਰੇਕ ਕੀਤੀ ਸੀ ਕਿ ਪੰਜਾਬ ਸਰਕਾਰ ਜਿਹੜੀ ਆ ਸਰਕਾਰੀ ਕਾਲਜਾਂ ਨੂੰ ਆਟੋਨੋਮਸ ਬਣਾਉਣ ਜਾ ਰਹੀ ਹੈ, ਖੁਦ ਮੁਖਤਿਆਰੀ ਸੰਸਥਾ। ਹੁਣ ਸਿੱਧੂ ਸਾਹਿਬ, ਤੁਸੀਂ ਬੜੇ ਵਿਸਥਾਰ ਸਹਿਤ ਆਹ ਗੱਲ ਕੀਤੀ, ਇਹਦਾ ਨੁਕਸਾਨ। ਜੇਕਰ ਇਸ ਕਾਲਜ ਪੰਜਾਬ ਸਰਕਾਰ ਦੀ ਇਸ ਨੀਤੀ ਦੀ ਗੱਲ ਕਰੀਏ ਤਾਂ ਪੂਰਨ ਤੌਰ ਤੇ 2 ਘੰਟੇ ਦਾ ਜਿਹੜਾ ਪ੍ਰੋਗਰਾਮ ਬਣ ਸਕਦਾ, ਪਰ ਮੈਂ ਤੁਹਾਡੇ ਪ੍ਰਸ਼ਨ ਦਾ ਸੰਖੇਪ 'ਚ ਜਵਾਬ ਦਾਂਗਾ। ਪੰਜਾਬ ਸਰਕਾਰ ਜਾਂ Aam Aadmi Party ਜਦੋਂ ਸੱਤਾ 'ਚ ਆਈ ਤਾਂ ਆਣ ਕੇ ਸਭ ਤੋਂ ਪਹਿਲਾਂ ਇਹਨੇ ਨਾਅਰਾ ਦਿੱਤਾ ਸਿਹਤ ਤੇ ਸਿੱਖਿਆ ਦਾ। ਸਿਹਤ ਸੰਬੰਧੀ ਮੁਹੱਲਾ ਕਲੀਨਿਕ ਖੋਲ੍ਹੇ ਗਏ ਤੇ ਜਿਹੜੇ ਸਕੂਲ ਆਫ ਐਮੀਨੈਂਸ ਜਿਹੜੇ ਖੋਲ੍ਹੇ ਗਏ, ਪਰ ਜਿਹੜੀ ਉਚੇਰੀ ਸਿੱਖਿਆ ਸੀ ਪੰਜਾਬ ਦੀ, ਉਚੇਰੀ ਸਿੱਖਿਆ ਨੀਤੀ ਸੰਬੰਧੀ ਪੰਜਾਬ ਸਰਕਾਰ ਨੇ ਕੋਈ ਵੀ ਕਾਰਜ ਜਿਹੜਾ ਸਿੱਧੂ ਸਾਹਿਬ ਉਹ ਨਹੀਂ ਕੀਤਾ। ਹੁਣ ਪੰਜਾਬ ਦੇ ਵਿੱਚ ਇਸ ਸਮੇਂ 64 ਜਿਹੜੇ ਸਿੱਧੂ ਸਾਹਿਬ ਸਰਕਾਰੀ ਕਾਲਜ ਨੇ ਤੇ 550 ਜਿਹੜੇ ਪ੍ਰਾਈਵੇਟ ਕਾਲਜ ਨੇ, ਜਦੋਂ ਕਿ ਹਰਿਆਣੇ ਦੇ ਵਿੱਚ 180 ਜਿਹੜੇ ਨੇ ਸਰਕਾਰੀ ਕਾਲਜ ਨੇ ਤੇ 180 ਹੀ ਪ੍ਰਾਈਵੇਟ ਕਾਲਜ ਨੇ। ਹੁਣ ਤੁਸੀਂ ਇੱਥੇ ਹੀ ਫਰਕ ਲਾ ਲਓ। ਹੁਣ ਜਿਹੜੇ ਇਹ 64 ਸਰਕਾਰੀ ਕਾਲਜ ਨੇ ਸਿੱਧੂ ਸਾਹਿਬ, ਇਹਦੇ ਵਿੱਚ 157 ਅਧਿਆਪਕ ਸਿਰਫ ਕੰਮ ਕਰਦੇ ਜਿਹੜੇ ਪੱਕੇ ਨੇ। ਚੌਥਾ ਕਾਲਜ 157 ਤੇ 157 ਦੇ ਵਿੱਚੋਂ ਵੀ 45 ਕਹਿੰਦੇ ਨੇ 2025 ਦੇ ਵਿੱਚ ਉਹਨਾਂ ਨੇ ਰਿਟਾਇਰ ਹੋ ਜਾਣਾ, ਯਾਨੀ ਕਿ 112 ਪ੍ਰੋਫੈਸਰ ਰਹਿ ਗਏ ਚੌਥਾ ਕਾਲਜਾਂ ਦੇ ਵਿੱਚ। ਉਸ ਤੋਂ ਅੱਗੇ ਇਹਨਾਂ ਚੌਥਾ ਕਾਲਜਾਂ ਦੇ ਵਿੱਚ ਕੇਵਲ 38 ਕਾਲਜ ਇਹੋ ਜਿਹੇ ਨੇ ਜਿੱਥੇ ਪ੍ਰਿੰਸੀਪਲ ਜਿਹੜੇ ਪੱਕੇ ਨੇ, ਬਾਕੀਆਂ 'ਚ ਪ੍ਰਿੰਸੀਪਲ ਹੈ। ਇਹ ਪੰਜਾਬ ਸਰਕਾਰ ਦੀ ਉਚੇਰੀ ਸਿੱਖਿਆ ਦਾ ਹਾਲ ਹੈਗਾ। ਅਗਲੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਕਿ ਪ੍ਰਾਈਵੇਟ, ਸਿੱਧੂ ਸਾਹਿਬ, ਸਰਕਾਰ ਪਾਸ ਪੈਸਾ ਜਿਹੜਾ ਖਤਮ ਹੋ ਚੁੱਕਾ, ਜਿਸ ਕਰਕੇ ਸਰਕਾਰ ਨੇ ਕੀ ਕੀਤਾ, ਸਰਕਾਰ ਨੇ ਇਹਨਾਂ ਕਾਲਜਾਂ ਦੇ ਪ੍ਰਿੰਸੀਪਲਾਂ ਨੂੰ ਜਿਹੜੀਆਂ ਚਿੱਠੀਆਂ ਲਿਖ ਦਿੱਤੀਆਂ ਨੇ ਕਿ ਹਾਂ ਵੀ ਕਾਲਜ ਦੀ ਜਿਹੜੀ ਆ ਅਧਿਆਪਕਾਂ ਨੂੰ ਜਿਹੜਾ ਤਨਖਾਹ ਦੇਣੀ, ਨੰਬਰ 2 ਜਿਹੜੇ ਕਾਲਜ ਦੇ ਜਿਹੜੇ ਹੋਰ ਖਰਚੇ ਨੇ ਉਹਨਾਂ ਦਾ ਪ੍ਰਬੰਧ ਤੁਸੀਂ ਆਪਣੇ ਪੱਧਰ ਤੇ ਕਰਨਾ, ਤਾਂ ਤੁਸੀਂ ਆਪਣੀ ਮਨ ਮਰਜ਼ੀ ਦੇ ਨਾਲ ਜਿਹੜੇ ਮਰਜ਼ੀ ਕੋਰਸ ਸ਼ੁਰੂ ਕਰੋ ਔਰ ਕੋਰਸ ਸ਼ੁਰੂ ਕਰਨ ਤੋਂ ਬਾਅਦ ਜਿਸ ਤਰੀਕੇ ਦੀਆਂ ਫੀਸਾਂ ਤੁਸੀਂ ਲੈਣੀਆਂ ਚਾਹੁੰਦੇ ਜੇ ਲੈ ਕੇ ਫੀਸਾਂ ਲਓ ਤਾਂ ਜੋ ਕਾਲਜ ਜਿਹੜਾ ਚੱਲ ਸਕੇ। ਉਹਨਾਂ ਬੱਚਿਆਂ ਪਾਸੋਂ ਲਈਆਂ ਗਈਆਂ ਫੀਸਾਂ ਜਿਹੜੇ ਫੰਡ ਲੈਣੇ ਨੇ ਉਹਨਾਂ ਦੇ ਉੱਤੇ ਹੀ ਤੁਸੀਂ ਕਾਲਜ ਦੀ ਦੇਖ ਰੇਖ ਕਰਨੀ ਆ, ਉਹਦੇ ਨਾਲ ਹੀ ਤੁਸੀਂ ਪ੍ਰੋਫੈਸਰਾਂ ਨੂੰ ਤਨਖਾਹ ਦੇਣੀ ਆ, ਸਾਰੇ ਖਰਚੇ ਤੁਸੀਂ ਕਰਨੇ ਆ। ਔਰ ਇਹਦੇ ਸੰਬੰਧੀ ਹੈਰਾਨਗੀ ਦੀ ਗੱਲ ਆ ਸਿੱਧੂ ਸਾਹਿਬ, ਰਾਜ ਸਰਕਾਰ ਨੇ UGC university grant commission ਨੂੰ ਵੀ ਪੱਤਰ ਲਿਖਤਾ ਕਿ ਅਸੀਂ ਕਾਲਜਾਂ ਨੂੰ ਆਟੋਨੋਮਸ ਖੁਦ ਮੁਖਤਿਆਰ ਸੰਸਥਾ ਬਣਾਉਣ ਜਾ ਰਹੇ ਹਾਂ। ਚਲੋ ਚੰਗੀ ਗੱਲ ਆ, ਸਰਕਾਰ ਨੇ ਆਪਣੇ ਉੱਤੋਂ ਇਹ ਬੋਝ ਲਾਹੁਣ ਦੀ ਬਜਾਏ ਕਾਲਜਾਂ ਤੇ ਪਾ ਦਿੱਤਾ ਕਿ ਤੁਸੀਂ ਚਲਾਓ। ਹੁਣ ਸਿੱਧੂ ਸਾਹਿਬ, ਜਦੋਂ ਹੁਣ ਕਾਲਜ, ਇਹ ਸਰਕਾਰੀ ਕਾਲਜ ਜਿੱਥੇ ਗਰੀਬ ਬੱਚਾ, ਐਸਸੀ ਬੱਚਾ, ਐਸਟੀ ਬੱਚਾ, ਬੈਕਵਰਡ ਕਲਾਸ ਦੇ ਬੱਚੇ ਪੜ੍ਹਦੇ ਨੇ ਔਰ ਫੀਸਾਂ ਜਿਹੜੀਆਂ ਸਿੱਧੂ ਸਾਹਿਬ ਉੱਥੇ ਬਹੁਤ ਘੱਟ ਫੀਸਾਂ ਹੁੰਦੀਆਂ ਨੇ, ਜਿਸ ਕਾਰਨ ਹਰ ਵਿਅਕਤੀ ਦਾ ਬੱਚਾ ਜਿਹੜਾ ਗੌਰਮੈਂਟ ਕਾਲਜ ਪੜ੍ਹਨ ਨੂੰ ਤਰਜੀਹ ਦਿੰਦਾ ਕਿ ਹਾਂ ਵੀ ਉੱਥੇ ਪੜ੍ਹਿਆ ਜਾਵੇ ਤੇ ਵਿੱਦਿਆ ਜਿਹੜੀ ਹਾਸਲ ਕਰ ਸਕੇ। ਜਦੋਂ ਹੁਣ ਸਰਕਾਰ ਉਹਨਾਂ ਰਵਾਇਤੀ ਕੋਰਸਾਂ ਨੂੰ ਬੰਦ ਕਰਕੇ ਨਵੇਂ ਕੋਰਸ ਖੋਲ੍ਹਣ ਦਾ ਐਲਾਨ ਕਰਵਾ ਚੁੱਕੀ ਹੈ ਔਰ ਪ੍ਰਿੰਸੀਪਲ ਆਪਣੀ ਮਰਜ਼ੀ ਦੇ ਨਾਲ ਆਟੋਨਮਸ ਬਣਾਉਣ ਦੇ ਜਿਹੜੇ ਮਰਜ਼ੀ ਕੋਰਸ ਸ਼ੁਰੂ ਕਰਨਗੇ, ਤਾਂ ਸਿੱਧੂ ਸਾਹਿਬ ਉੱਥੇ ਵੀ ਜਿਹੜੀਆਂ ਫੀਸਾਂ ਨੇ ਉਹ 1% ਨਹੀਂ, 2% ਨਹੀਂ, ਘੱਟੋ ਘੱਟ 15 ਤੋਂ 20% ਸਿੱਧੂ ਸਾਹਿਬ ਫੀਸਾਂ ਦਾ ਜਿਹੜਾ ਫਰਕ ਜਿਹੜਾ ਉਹ ਪਵੇਗਾ, ਕਿਉਂਕਿ ਨਵੇਂ ਕੋਰਸ ਸ਼ੁਰੂ ਕਰਦੇ ਆ, ਉਹਨਾਂ ਵਾਸਤੇ ਜਿਹੜਾ ਨਵਾਂ ਢਾਂਚਾ ਚਾਹੀਦਾ, ਨਵੇਂ ਟੀਚਰ ਭਰਤੀ ਕਰਦੇ ਆ ਠੇਕੇ ਦੇ ਆਧਾਰ ਤੇ, ਤਾਂ ਉਹਨਾਂ ਨੂੰ ਫਿਰ ਪੈਸੇ ਕਿੱਥੋਂ ਦੇਣੇ? ਭਾਵ ਹੁਣ ਇਹਨਾਂ ਸਰਕਾਰੀ ਕਾਲਜਾਂ ਦੇ ਵਿੱਚ ਗਰੀਬ ਪਰਿਵਾਰ ਦਾ ਬੱਚਾ ਪੜ੍ਹਨ ਦਾ ਜਿਹੜਾ ਸੁਪਨਾ ਆ ਸਿੱਧੂ ਸਾਹਿਬ, ਉਹ ਹੁਣ ਛੱਡ ਹੀ ਦੇਵੇ, ਉਹ ਭੁੱਲ ਹੀ ਦੇਵੇ। ਪਰ ਦੂਜੇ ਪਾਸੇ ਸਿੱਧੂ ਸਾਹਿਬ ਅਗਲੀ ਗੱਲ ਹੋਰ ਕਰ ਦਈਏ, ਕਿਉਂਕਿ ਉਹ ਵੀ ਗੱਲ ਜ਼ਰੂਰੀ ਬਣਦੀ ਆ। ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲਬਾਤ ਕਰਦੇ ਰਹੇ, ਹਮੇਸ਼ਾ ਰੰਗਲਾ ਪੰਜਾਬ ਇਹੋ ਜਿਹੀ ਗੱਲ ਕਰਦੇ ਹੁੰਦੇ ਸੀ ਕਿ ਜਿਹੜੇ ਵਿਦੇਸ਼ਾਂ ਤੋਂ ਲੋਕ ਨੂੰ ਇੱਧਰ ਆਇਆ ਕਰਨਗੇ, ਇੱਥੇ ਆਣ ਕੇ ਪੜ੍ਹਿਆ ਕਰਨਗੇ, ਇੱਥੇ ਆਣ ਕੇ ਕੰਮ ਕਰਨਗੇ। ਤੇ Bhagwant Maan ਹੋਣੀ ਇਹ ਵੀ ਗੱਲ ਕਹਿੰਦੇ ਨੇ, ਮੈਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਤੋਂ ਪ੍ਰਫੁੱਲਤ ਕਰਨ ਵਾਸਤੇ ਪੂਰਨ ਤੌਰ ਤੇ ਜਿਹੜੇ ਯਤਨ ਆ ਮੇਰੀ ਸਰਕਾਰ ਦੇ ਰਹਿਣਗੇ। ਔਰ ਹੈਰਾਨਗੀ ਦੀ ਗੱਲ ਆ, ਪੰਜਾਬ ਦੇ ਇਹਨਾਂ 64 ਕਾਲਜਾਂ ਦੇ ਵਿੱਚ ਜਿਹਨਾਂ ਦੇ ਮੈਂ ਜ਼ਿਕਰ ਕਰ ਰਿਹਾ, ਕੇਵਲ 8 ਪ੍ਰੋਫੈਸਰ ਜਿਹੜੇ ਨੇ ਪੰਜਾਬੀ ਦੇ ਪੱਕੇ ਨੇ। ਤੁਸੀਂ ਇਹ ਹਿਸਾਬ ਲਾ ਲਓ ਬਾਕੀ ਕਾਲਜਾਂ ਦੇ ਵਿੱਚ ਪੰਜਾਬੀ ਦਾ ਕੋਈ ਪੱਕਾ ਪ੍ਰੋਫੈਸਰ ਹੀ ਨਹੀਂ ਹੈਗਾ। ਤਾਂ ਅਜਿਹੀ ਸਥਿਤੀ ਜਿੱਥੇ ਕਾਲਜਾਂ ਵਿੱਚ ਪ੍ਰਿੰਸੀਪਲ ਨਹੀਂ, ਜਿੱਥੇ ਕਾਲਜ ਚਲਾਉਣ ਵਾਸਤੇ ਸਰਕਾਰ ਕੋਲ ਪੈਸਾ ਨਹੀਂ, ਜਿੱਥੇ ਅਧਿਆਪਕ ਨਹੀਂ, ਤਾਂ ਫਿਰ ਸਿੱਧੂ ਸਾਹਿਬ ਉਸ ਰਾਜ ਦੀ ਉਚੇਰੀ ਸਿੱਖਿਆ ਦਾ ਕੀ ਹਾਲ ਹੋਊਗਾ, ਇਸ ਦਾ ਅਨੁਮਾਨ ਲੋਕੀ ਆਪੇ ਹੀ ਲਾ ਸਕਦੇ ਆ ਕਿ ਕਿਸ ਤਰੀਕੇ ਨਾਲ ਸਰਕਾਰ ਜਿਹੜੀ ਆ ਉਚੇਰੀ ਸਿੱਖਿਆ ਦਾ ਭੱਠਾ ਜਿਹੜਾ ਬਾਲਦੀ ਪਈ ਆ। ਹਰਿਆਣੇ ਦੀ ਸਥਿਤੀ ਤੁਸੀਂ ਦੇਖ ਲਓ ਤੇ ਪੰਜਾਬ ਦੀ ਦੇਖ ਲਓ, ਦਿਨ ਰਾਤ ਦਾ ਅੰਤਰ। ਪੰਜਾਬ ਦੇ ਵਿੱਚ ਪਹਿਲਾਂ ਹੀ 550 ਕਾਲਜ ਪ੍ਰਾਈਵੇਟ ਕਾਲਜ ਚੱਲਦੇ ਪਏ ਆ, ਪ੍ਰਾਈਵੇਟ ਯੂਨੀਵਰਸਿਟੀਆਂ ਚੱਲਦੀਆਂ ਪਈਆਂ, ਜਿੱਥੇ ਸਿੱਧੂ ਸਾਹਿਬ ਲੋਕਾਂ ਦਾ, ਵਿਦਿਆਰਥੀਆਂ ਦਾ ਲਹੂ ਨਿਚੋੜਿਆ ਜਾਂਦਾ ਆ। ਤਾਂ ਜੇਕਰ ਹੁਣ ਪ੍ਰਾਈਵੇਟ ਆ ਜਿਹੜੇ ਸਰਕਾਰੀ ਕਾਲਜ ਜੇਕਰ ਇਹ ਖੁਦ ਮੁਖਤਿਆਰ ਬਣ ਜਾਂਦੇ ਆ, ਤਾਂ ਸਿੱਧੂ ਸਾਹਿਬ ਫਿਰ ਇੱਥੋਂ ਦੀ ਨੌਜਵਾਨੀ ਦਾ ਰੱਬ ਹੀ ਰਾਖਾ। ਪਤਾ ਨਹੀਂ ਹੁਣ ਅਗਲੇ ਦਿਨਾਂ 'ਚ ਕੀ ਹੋਣਾ। ਸਿਰਫ ਅੱਥਰੂ ਵਹਾਏ ਜਾ ਸਕਦੇ ਆ ਪੰਜਾਬ ਦੀ ਇਸ ਪਾਲਿਸੀ ਦੇ ਉੱਤੇ ਜਿਹੜੀ ਪੰਜਾਬ ਸਰਕਾਰ ਇਹ ਖੁਦ ਮੁਖਤਿਆਰ ਸੰਸਥਾ ਬਣਾਉਣ ਜਾ ਰਹੀ ਹੈ ਸਰਕਾਰੀ ਕਾਲਜਾਂ ਦੀ। ਸ਼ਾਇਦ ਇਸ ਤੋਂ ਵੱਡੀ ਕਿਸੇ ਵੀ ਰਾਜ ਦੀ ਜਿਹੜੀ ਅਸਫਲਤਾ ਆ ਉਹ ਸਿੱਧੂ ਸਾਹਿਬ ਨਹੀਂ ਹੋ ਸਕਦੀ ਕਿ ਜਿੱਥੇ ਮੁੱਢਲੀ ਉਚੇਰੀ ਸਿੱਖਿਆ ਹੀ ਤੁਸੀਂ ਮਹਿੰਗੀ ਕਰਕੇ ਲੋਕਾਂ ਨਾਲ ਘਾਣ ਜਿਹੜਾ ਕਰ ਰਹੇ ਨੇ। ਖੈਰ ਦੇਖੋ ਲੋਕ ਇਸ ਨੂੰ ਕਿਸ ਤਰੀਕੇ ਨਾਲ ਲੈਂਦੇ ਆ। ਰਾਜਾ ਵੜਿੰਗ ਉਹਨਾਂ ਦੀ ਸਟੇਟਮੈਂਟ ਆਈ ਹੈ, ਵਿਦਿਆਰਥੀ ਯੂਨੀਅਨ ਵੀ ਅੱਗੇ ਆਈਆਂ ਨੇ, ਔਰ ਇਹਦੇ ਵਾਸਤੇ ਚਾਹੀਦਾ ਕਿ ਇੱਕ ਲੰਮਾ ਸੰਘਰਸ਼ ਰਾਜਨੀਤਿਕ ਪਾਰਟੀਆਂ ਤੋਂ ਉੱਤੇ ਉੱਠ ਕੇ ਹਰ ਲੋਕ ਨੂੰ ਚਾਹੀਦਾ ਕਿ ਇੱਕ ਸੰਘਰਸ਼ ਜਿਹੜਾ ਸਰਕਾਰ ਦੇ ਖਿਲਾਫ ਉਹ ਲੈ ਕੇ ਜਾਵੇ, ਤਾਂ ਜੋ ਉਚੇਰੀ ਸਿੱਖਿਆ ਨੂੰ ਜਿਹੜਾ ਬਚਾਇਆ ਜਾ ਸਕੇ। ਜੀ।
ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਭਾਈ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਆ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।